ਆਪ ਜੀ ਸ਼ਾਮ ਨੂੰ ਰਹਿਰਾਸ ਸਾਹਿਬ ਜਦੋਂ ਪਾਠ ਕਰਦੇ ਹੋ ਨਾ, ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰਾਂ, ਇਸ਼ਾਰਾ ਹੋ ਗਿਆ। ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ ਨਾ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੁੰਦਾ ਹੈ ਰਹਿਰਾਸ ਦੀ ਬਾਣੀ ਵਿੱਚ। ਮਹਾਰਾਜ ਨੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਇਹਦਾ ਅਰਥ ਕੀ ਕਰੋਗੇ? ਮਹਾਰਾਜ ਕਹਿੰਦੇ ਨੇ ਸਾਰੀਆਂ ਦਾਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਹੱਥ ਦੀ ਤਲੀ ਤੇ ਰੱਖ ਕੇ ਖੜੇ ਹੋਏ ਆ। ਕਿਸੇ ਸਿੱਖ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਜੀ ਜਦੋਂ ਕੋਈ ਆ ਕੇ ਬੇਨਤੀ ਕਰੇਗਾ ਖਜ਼ਾਨੇ ਵਿੱਚੋਂ ਕੱਢ ਕੇ ਦੇ ਦਿਆ ਜੇ, ਪਹਿਲੋਂ ਹੀ ਕਾਹਤੋਂ ਹੱਥ ਦੀ ਤਲੀ ਤੇ ਰੱਖ ਕੇ ਖਲੋਤੇ ਹੋਏ ਹੋ? ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਹਿਤਾ, ਸਿੱਖਾ ਅਸੀਂ ਹੱਥ ਦੀ ਤਲੀ ਤੇ ਧਰ ਕੇ ਤਾਂ ਖਲੋਤੇ ਹੋਏ ਆ, ਜਦੋਂ ਕੋਈ ਗੁਰੂ ਕਾ ਸਿੱਖ ਆ ਕੇ ਦਾਤਾਂ ਵਾਸਤੇ ਅਰਦਾਸ ਕਰੇਗਾ ਨਾ, ਕਿਧਰੇ ਖਜ਼ਾਨੇ ਚੋਂ ਲਿਆਉਣ ਲੱਗਿਆ ਦੇਰ ਨਾ ਲੱਗ ਜਾਏ, ਉਹ ਅਰਦਾਸ ਕਰੇ ਤੇ ਨਾਲ ਦੀ ਨਾਲ ਇਹਦੀ ਝੋਲੀ ਭਰ ਦਿਆਂਗੇ। ਤਾਂ ਮਹਾਰਾਜ ਦੇ ਹੱਥ ਤੇ ਲੈ ਕੇ ਖਲੋਤੇ ਹੋਏ ਨੇ, ਸਿੱਖਾ ਤੂੰ ਲੈਣ ਜੋਗਾ ਬਣ ਜਾ, ਸਤ ਦੇ ਸ਼ਬਦ ਨਾਲ ਜੁੜ ਜਾ, ਸ਼ਬਦ ਦੀ ਕਮਾਈ ਕਰ।